ਅੱਜ ਆਪਾਂ ਗੱਲ ਕਰਦੇ ਹਾਂ ਸੋਨਮ ਵਾਂਗਚੁਕ ਦੀ। ਬਹੁਤ ਘੱਟ ਲੋਕ ਇਹਦੇ ਬਾਰੇ ਜਾਣਦੇ ਨੇ। ਜਿਹੜੇ ਜਾਣਦੇ ਨੇ, ਉਹਨਾਂ ਦਾ ਧੰਨਵਾਦ, ਸ਼ੁਕਰੀਆ। ਇਹ ਬੰਦਾ ਲੇਹ ਲਦਾਖ ਦੇ ਵਿੱਚ ਉੱਥੋਂ ਦੇ ਕੁਦਰਤੀ ਸਰੋਤ ਜਿਹੜੇ ਆ, ਉਹਨਾਂ ਨੂੰ ਜਿਹੜੀ ਸਰਕਾਰ ਆ ਸਾਡੀ, ਉਹ ਉੱਥੇ ਮਾਈਨਿੰਗ ਕਰਨੀ ਚਾਹੁੰਦੀ ਆ, ਉਹਨਾਂ ਨੂੰ ਬਚਾਉਣ ਵਾਸਤੇ ਮਤਲਬ ਉਹ ਸੰਘਰਸ਼ ਕਰ ਰਿਹਾ ਵਾ। ਉਹ ਇਸ ਨੇਕ ਇਨਸਾਨ ਨੂੰ, ਇਸ ਸ਼ਖਸੀਅਤ ਨੂੰ, ਇਸ ਹਸਤੀ ਨੂੰ ਬਹੁਤ ਘੱਟ ਲੋਕ ਜਾਣਦੇ ਆ। ਇਸ ਬੰਦੇ ਨੇ ਉੱਥੇ ਲਦਾਖ ਦੇ ਵਿੱਚ, ਤੁਸੀਂ ਸਾਰੇ ਜਾਣਦੇ ਹੀ ਆ ਵੀ ਕਿੰਨੀ ਸਰਦੀ ਹੁੰਦੀ ਆ, ਉੱਥੇ ਆਪਣੀ ਆਰਮੀ ਲਈ ਇੱਕ ਸੋਲਰ ਟੈਂਟ ਲਾ ਕੇ ਦਿੱਤਾ ਵਾ ਕਿ ਉਹਨਾਂ ਨੂੰ ਉੱਥੇ ਰਹਿਣ ਦੀ ਸੁਵਿਧਾ ਹੋ ਸਕੇ ਇੰਨੀ ਸਰਦੀ ਦੇ ਵਿੱਚ। ਹੋਰ ਵੀ ਉਹਨੇ ਇੱਕ ਯੂਨੀਵਰਸਿਟੀ ਬਣਾਈ ਆ, ਹੋਰ ਬਹੁਤ ਸਾਰਾ ਸੋਸ਼ਲ ਵਰਕ ਕਰਦਾ। ਔਰ ਇਹ ਸ਼ਖਸ ਇੰਨਾ ਨੇਕ ਦਿਲ ਇਨਸਾਨ ਹੈ ਕਿ ਕੋਈ ਭਾਰਤ ਦਾ ਐਸਾ ਅਵਾਰਡ ਹੈ ਹੀ ਨਹੀਂ ਜਿਹੜਾ ਇਸ ਨੂੰ ਨਹੀਂ ਮਿਲਿਆ। ਇੱਥੋਂ ਤੱਕ ਕਿ ਫੋਰਨ ਕੰਟਰੀਆਂ ਦੇ ਅਵਾਰਡ ਵੀ ਇਸ ਬੰਦੇ ਨੂੰ ਮਿਲੇ ਆ। ਇੰਨੀ ਨੇਕ ਸ਼ਖਸੀਅਤ ਦਾ ਮਾਲਕ ਇਹ ਬੰਦਾ ਉੱਥੇ ਇਹ ਸੰਘਰਸ਼ ਕਰ ਰਿਹਾ ਕਿ ਇਹ ਕੁਦਰਤੀ ਸਰੋਤਾਂ ਦੇ ਨਾਲ ਛੇੜਛਾੜ ਨਾ ਕੀਤੀ ਜਾਵੇ, ਜੇ ਕੀਤੀ ਤੇ ਫਿਰ ਸਾਡਾ ਇੱਥੇ ਲੋਕਾਂ ਦਾ ਜੀਣਾ ਮੁਸ਼ਕਲ ਹੋ ਜਾਊਗਾ। ਔਰ ਕਹਿੰਦੇ ਹੁੰਦੇ ਆ ਨਾ ਵੀ ਜਿਹੜੇ ਦਰਖਤ ਜਿਹੜੇ ਉੱਚੇ ਹੁੰਦੇ ਆ, ਸਿੱਧੇ ਹੁੰਦੇ ਆ, ਜੰਗਲ ਦੇ ਵਿੱਚ ਸਿਰ ਕੱਢਦੇ ਆ, ਉਹਨਾਂ ਦੀ ਪਹਿਲਾਂ ਵਾਰੀ ਆਉਂਦੀ ਆ ਕੱਟਣ ਦੀ। ਸੋ ਇਸ ਸ਼ਖਸ ਦੇ ਨਾਲ ਵੀ ਇੱਦਾਂ ਹੋ ਰਿਹਾ ਵਾ ਵੀ ਇਸ ਸ਼ਖਸ ਨੇ ਆਵਾਜ਼ ਚੁੱਕੀ ਤੇ ਹੁਣ ਇਸ ਬੰਦੇ ਦੇ ਉੱਤੇ ਦੇਸ਼ ਧਰੋਹੀ ਦਾ ਮੁਕੱਦਮਾ ਪਾ ਕੇ ਇਸ ਨੂੰ ਕੱਲ੍ਹ ਪਰਸੋਂ ਦਾ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ। ਇੱਥੇ ਨਾ ਸਾਡੇ ਸੋਚਣ ਦੀ ਗੱਲ ਇਹ ਆ ਕਿ ਜੇ ਅਸੀਂ ਕੁਛ ਬੋਲਾਂਗੇ ਨਹੀਂ, ਵੈਸੇ ਤੇ ਤੁਸੀਂ ਦੇਖ ਹੀ ਰਹੇ ਕਿੰਨੀ ਤਾਨਾਸ਼ਾਹੀ ਦੀ ਇਹ ਹੱਦ ਵਾਲੀ ਗੱਲ ਆ, ਜੇ ਬੋਲਾਂਗੇ ਨਹੀਂ ਤਾਂ ਫਿਰ ਤੇ ਇੱਕ ਇੱਕ ਕਰਕੇ ਫਿਰ ਸਾਰੇ ਜਿੰਨੇ ਹੈਗੇ ਆ ਉਹ ਉੱਚੇ ਰੁੱਖ ਜਿਹੜੇ ਆ ਉਹ ਤੇ ਕੱਟੇ ਜਾਣਗੇ ਤੇ ਫਿਰ ਝਾੜੀਆਂ ਦਾ ਹੀ ਜੰਗਲ ਹੋਊਗਾ ਨਾ, ਤੇ ਝਾੜੀਆਂ ਦਾ ਜੰਗਲ ਕੀ ਹੁੰਦਾ ਵਾ, ਤੁਸੀਂ ਸਮਝ ਰਹੇ ਹੋਗੇ ਮੇਰਾ ਇਸ਼ਾਰਾ ਕਿ ਇਸ ਦੇਸ਼ ਦੇ ਹਾਲਾਤ ਅਗਾਂਹ ਅਗਾਂਹ ਹੋਰ ਕਿੱਦਾਂ ਦੇ ਬਦ ਤੋਂ ਬਦਤਰ ਹੁੰਦੇ ਜਾਣਗੇ। ਇਹ ਸੋਚ ਕੇ ਜਿਹੜੇ ਸਮਝਦਾਰ ਲੋਕ ਆ, ਉਹਨਾਂ ਲਈ ਇੱਕ ਚਿੰਤਾ ਦਾ ਵਿਸ਼ਾ ਵਾ। ਸੋ ਸਾਨੂੰ ਲੋਕਾਂ ਨੂੰ ਇਸ ਸ਼ਖਸ ਦੀ ਜਿਹੜੀ ਉਹ ਹਮਾਇਤ ਕਰਨੀ ਚਾਹੀਦੀ ਆ, ਇਸ ਸ਼ਖਸ ਦੇ ਆ ਕੇ ਹੱਕ ਵਿੱਚ ਖੜ੍ਹਨਾ ਚਾਹੀਦਾ ਵਾ, ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਕਿ ਇਸ ਸ਼ਖਸ ਦੇ ਨਾਲ ਇਸ ਤਰ੍ਹਾਂ ਧੱਕਾ ਨਾ ਕਰੇ। ਵੈਸੇ ਤਾਨਾਸ਼ਾਹੀ ਦੀ ਤਾਂ ਹੱਦ ਹੀ ਹੋ ਗਈ ਨਾ, ਲੱਖ ਲੱਖ ਦੀਆਂ ਲਾਹਨਤਾਂ ਇਹੋ ਜਿਹੇ ਰਾਜ।